ਦੇ ਜਨਮ ਸਥਾਨ ਤੇ ਆ ਕੇ ਆਪਾਂ ਹਾਜ਼ਰੀਆਂ ਭਰ ਰਹੇ। ਸੱਤ ਸੌ ਪਚਵੰਜਾ ਸਾਲ ਹੋ ਗਏ ਭਗਤ ਨਾਮਦੇਵ ਜੀ ਦੇ ਜਨਮ ਨੂੰ, ਤੇ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਈਸਵੀ, ਕੱਤੜ ਸੁਦੀ ਇਕਾਦਸ਼ੀ, ਦਿਨ ਐਤਵਾਰ, ਪਿਤਾ ਦਾਮ ਸੇਠ, ਮਾਤਾ ਗੋਣਾ ਬਾਈ ਦੀ ਕੁੱਖ ਤੋਂ ਉਮਰ ਅੱਸੀ ਸਾਲ ਇਸ ਜਾਮੇ ਦੇ ਵਿੱਚ ਆ ਕੇ ਸੇਵਾ ਕੀਤੀ। ਬੱਤੀ ਸਾਲ ਇਸ ਪਿੰਡ ਵਿੱਚ ਰਹੇ। ਨਾਮ ਸੀ ਨਰਸੀ ਬਾਮਣੀ, ਅੱਜ ਪਿੰਡ ਦਾ ਨਾਮ ਹੈ ਨਰਸੀ ਨਾਮਦੇਵ। ਉਹ ਮੰਦਰ ਦੇ ਵਿੱਚ ਗਏ, ਜਾ ਕੇ ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੱਚ ਦੀ ਜਿੱਤ ਹੋਈ, ਮੰਦਰੇ ਘੁਮਾ ਦਿੱਤਾ। ਗੁਰੂ ਸਾਹਿਬਾਨ ਦੇ ਪਵਿੱਤਰ ਚਰਨਾਂ ਦੀ ਹਾਜ਼ਰੀ ਭਰਦੀ ਸਾਧ ਸੰਗਤ ਜੀਓ, ਬਹੁਤ ਵੱਡੇ ਭਾਗਾਂ ਵਾਲੇ ਹੋ। ਗੁਰੂ ਦੇ ਚਰਨਾਂ ਵਿੱਚ ਸੁਭਾਗਾ ਸਮਾਂ ਮਿਲਿਆ ਸਾਨੂੰ। ਪਿਆਰ ਭਰੀ ਫਤਿਹ ਬੁਲਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਨਾਮਦੇਵ ਜੀ ਦੇ ਜਨਮ ਸਥਾਨ ਤੇ ਆ ਕੇ ਆਪਾਂ ਹਾਜ਼ਰੀਆਂ ਭਰ ਰਹੇ। ਸੱਤ ਸੌ ਪਚਵੰਜਾ ਸਾਲ ਹੋ ਗਏ ਭਗਤ ਨਾਮਦੇਵ ਜੀ ਦੇ ਜਨਮ ਨੂੰ, ਤੇ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਈਸਵੀ, ਕੱਤੜ ਸੁਦੀ ਇਕਾਦਸ਼ੀ, ਦਿਨ ਐਤਵਾਰ, ਪਿਤਾ ਦਾਮ ਸੇਠ, ਮਾਤਾ ਗੋਣਾ ਬਾਈ ਦੀ ਕੁੱਖ ਤੋਂ ਜਨਮ ਲੈ ਕੇ ਸਗਲੀ ਸ੍ਰਿਸ਼ਟੀ ਨੂੰ ਤਾਰਨ ਦੇ ਲਈ ਆਏ। ਇਹਨਾਂ ਦੇ ਘਰ ਚਾਰ ਲੜਕੇ, ਇੱਕ ਲੜਕੀ ਨੇ ਜਨਮ ਲਿਆ। ਉਮਰ ਅੱਸੀ ਸਾਲ ਇਸ ਜਾਮੇ ਦੇ ਵਿੱਚ ਆ ਕੇ ਸੇਵਾ ਕੀਤੀ। ਬੱਤੀ ਸਾਲ ਇਸ ਪਿੰਡ ਵਿੱਚ ਰਹੇ। ਤੀਹ ਸਾਲ ਇੱਥੋਂ ਚਾਰ ਸੌ ਕਿਲੋਮੀਟਰ ਸ਼ਹਿਰ ਦਾ ਨਾਮ ਹੈ ਪੰਡਰਪੁਰ ਰਹੇ। ਅਠਾਰਾਂ ਸਾਲ ਪੰਜਾਬ ਦੇ ਵਿੱਚ ਰਹੇ। ਜੋ ਇੱਥੇ ਦੀ ਸੇਵਾ ਕਮੇਟੀ ਕਰ ਰਹੀ ਹੈ, ਇਹ ਸਾਰੇ ਲੁਧਿਆਣੇ ਤੋਂ ਨੇ, ਸਾਰੇ ਰਿਟਾਇਰਡ ਅਫੀਸਰ ਨੇ। ਡਾਕਟਰ ਰਿਟਾਇਰ, ਉਹਦਾ ਛੋਟਾ ਭਾਈ ਤਹਿਸੀਲਦਾਰ retire, D S P retire, master retire, inspector retire, ਇਹ ਸਾਰੇ ਇਕੱਠੇ ਰਹਿ ਲਾ ਕੇ ਟਰਸਟ ਬਣਾ ਕੇ ਉੱਨੀ ਸੌ ਸਤਾਨਵੇਂ ਦੇ ਵਿੱਚ ਆ ਕੇ ਇਹ ਸੇਵਾ ਸ਼ੁਰੂ ਕੀਤੀ। ਜਦੋਂ ਘਰ ਦੇ ਦਰਸ਼ਨ ਕੀਤੇ ਤੇ ਲਿਖਾਉਣ ਗਏ, ਕਹਿੰਦੇ ਬਈ ਦਫ਼ਤਰ ਵਾਲੇ, ਇਹ ਪੁਰਾਤਨ ਵਿਭਾਗ ਸੈਂਟਰ ਦੇ ਅੰਦਰ ਹੈ, ਕੋਈ ਗੱਲ ਨਹੀਂ। ਪਿੰਡ ਦਾ ਨਾਮ ਸੀ ਨਰਸੀ ਬਾਮਣੀ, ਅੱਜ ਪਿੰਡ ਦਾ ਨਾਮ ਹੈ ਨਰਸੀ ਨਾਮਦੇਵ। ਫਿਰ ਜਿੱਥੇ ਜਾਹੇ ਬਹਿ ਮੇਰਾ ਸਤਿਗੁਰੂ, ਸੋ ਥਾਨ ਸੋ ਹਵਾ ਰਾਮ ਰਾਜੇ। ਹਾਣੀ ਬੱਚਿਆਂ ਨਾਲ ਖੇਡਿਆ ਕਰਦੇ ਸੀ। ਇੱਥੇ ਸ਼ੇਰ ਦੇ ਰੂਪ ਦੇ ਵਿੱਚ ਦਰਸ਼ਨ ਹੋਏ। ਘਰ ਦੇ ਵਿੱਚ ਰੋਟੀ ਪੱਕਦੀ ਹੈ, ਭਗਵਾਨ ਕੁੱਤੇ ਦਾ ਰੂਪ ਧਾਰ ਕੇ ਆ ਗਿਆ, ਰੋਟੀ ਚੁੱਕੀ, ਕਹਿਣ ਲੱਗੇ ਸੁੱਕੀਆਂ ਖਾਵੇਂਗਾ, ਆ ਲੈ ਮੈਂ ਮੱਖਣ ਲੈ ਕੇ ਆਇਆ, ਮੱਖਣ ਦੇ ਨਾਲ ਖਾ ਲਾ। ਮੰਦਰ ਦੇ ਵਿੱਚ ਸਿਤਾਰ ਵੱਜਦੀ ਹੈ। ਨਦੀ ਦਾ ਨਾਮ ਹੈ ਕਿਆਦੂ ਨਦੀ। ਭਗਤ ਪ੍ਰਹਲਾਦ ਦੀ ਮਾਂ ਦਾ ਨਾਮ ਸੀ ਕਿਆਦੂ। ਇਸ਼ਨਾਨ ਕਰਨਾ ਭਗਤੀ ਦੀ ਸ਼ਕਤੀ। ਅੱਜ ਬਹੱਤਰ ਪਿੰਡਾਂ ਦੇ ਲੋਕ ਟਰਸਟ ਬਣਾ ਕੇ ਇੱਥੇ ਆ ਕੇ ਸੇਵਾ ਕਰਦੇ ਨੇ। ਬੱਤੀ ਸਾਲ ਰਹਿ ਕੇ ਪੰਢਰਪੁਰ ਗਏ। ਉੱਥੇ ਦਾ ਇਤਿਹਾਸ ਹੈ ਨਾਮਦੇਵ ਦੀ ਬਣਾਈ ਛਪਰੀ, ਘਰ ਸੜ ਗਿਆ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਮੰਦਰ ਦੇ ਵਿੱਚ ਆਉਂਦਾ ਨਾਗਨਾਥ ਮੰਦਰ। ਭਗਤ ਨਾਮਦੇਵ ਜੀ ਬਿਆਲੀ ਸਾਲ ਦੀ ਉਮਰ ਹੈ, ਉਹ ਮੰਦਰ ਦੇ ਵਿੱਚ ਗਏ, ਜਾ ਕੇ ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਹੰਕਾਰੀ ਲੋਕ ਕਹਿੰਦੇ ਵੀ ਨਾਮਦੇਵ ਸ਼ੂਦਰ ਆ ਕੇ ਰਾਮ ਕਹਿਣ ਲੱਗ ਪਿਆ। ਆ ਚੱਕੀ ਚਲਾ ਕੇ ਦੱਸ, ਨਾਮਦੇਵ ਮੋਹਰੇ ਚੱਕੀ ਖੜਦੀ ਹੈ। ਕਹਿੰਦੇ ਗਿਣਤੀ ਦੇ ਬੰਦੇ ਨੇ, ਮਾਰੋ ਧੱਕੇ, ਕੱਢੋ ਬਾਹਰ। ਹੁਣ ਧੱਕੇ ਖਾ ਲਏ। ਭਗਤ ਨਾਮਦੇਵ ਜੀ ਮੰਦਰ ਦੇ ਪਿੱਛੇ ਬੈਠੇ, ਕਹਿੰਦੇ ਹਾਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ, ਹੀਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ, ਲੈ ਕਮੜੀ ਚਲਿਓ ਪਲਟਾਏ, ਦੇਹੁਰੇ ਪਾਛੈ ਬੈਠਾ ਜਾਏ, ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕਉ ਦੇਹੁਰਾ ਫਿਰੈ। ਸੱਚ ਦੀ ਜਿੱਤ ਹੋਈ, ਮੰਦਰੇ ਘੁਮਾ ਦਿੱਤਾ। ਇਹ ਲੋਕ ਬਾਦਸ਼ਾਹ ਮੁਹੰਮਦ ਤੁਗਲਕ ਕੋਲ ਪਹੁੰਚੇ ਸ਼ਿਕਾਇਤ ਲੈ ਕੇ। ਭਗਤ ਨਾਮਦੇਵ ਜੀ ਨੂੰ ਗ੍ਰਿਫਤਾਰ ਕੀਤਾ। ਕਹਿੰਦਾ ਨਾਮਦੇਵ ਸ਼ੂਦਰ ਹੋ ਕੇ ਰਾਮ ਕਹਿੰਦਾ, ਆ ਗਊ ਜਿਉਂਦੀ ਕਰਕੇ ਦੱਸ। ਬਾਦਸ਼ਾਹ ਇੱਕ ਗਊ, ਮੇਰਾ ਮਾਲਕ ਹਜ਼ਾਰਾਂ ਗਊਆਂ ਜਿਉਂਦੀਆਂ ਕਰ ਸਕਦਾ। ਬਾਦਸ਼ਾਹ ਚੜਿਓ ਹੰਕਾਰ, ਗੱਜ ਹਸਤੀ ਦੀਨੋ ਚਮਕਾਰ। ਕਹਿੰਦਾ ਇਹਨੂੰ ਮਾਰੋ ਹਾਥੀ ਦੇ ਮੋਹਰੇ ਸੁੱਟ ਕੇ।
ਮਾਂ ਭੱਜੀ ਆਈ, ਮਾਂ ਤੇ ਪੁੱਤ ਦਾ ਪਿਆਰ। ਮਾਂ ਤੂੰ ਰੋਨੀ ਹੈ? ਕਹਿੰਦੀ, ਪੁੱਤਰਾ ਤੈਨੂੰ ਮਾਰਨ ਦਾ ਹੁਕਮ ਹੋ ਗਿਆ, ਕਹਿਣਾ ਕੀ ਚਾਹੁੰਦੀ ਹੈ? ਮਾਂ ਦੀ ਮਮਤਾ ਜਿੱਥੇ ਰੋਜ਼ ਰਾਮ ਕਹਾਉਂਦੀ ਸੀ, ਮੇਰਾ ਪੁੱਤਰ ਬਚ ਜਾਵੇ। ਕਹਿੰਦੀ, ਛੋੜ ਰਾਮ ਕੀ ਨਾ ਭਜੈ ਖੁਦਾਈ, ਮਾਂ ਤੇਰੇ ਨਾਮ ਨੂੰ ਦਾਗ ਲੱਗ ਜੂ। ਮਾਂ, ਬਾਦਸ਼ਾਹ ਨੂੰ ਆਪ ਦਾ ਦੀਨ ਪਿਆਰਾ, ਸਾਨੂੰ ਸਾਡਾ ਧਰਮ ਪਿਆਰਾ, ਮੈਂ ਤੇਰੇ ਨਾਮ ਨੂੰ ਦਾਗ ਨਹੀਂ ਲੱਗਣ ਦੇਣਾ। ਅਗਰ ਜੇ ਤੂੰ ਬਾਰ-ਬਾਰ ਕਹਿਣ ਤੋਂ ਨਹੀਂ ਹਟਦੀ, ਫਿਰ ਨਾ ਹੋ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ। ਅੱਜ ਭਗਤ ਨਾਮਦੇਵ ਜੀ ਜਦੋਂ ਇਹ ਗੱਲ ਕਹੀ, ਬਾਦਸ਼ਾਹ ਨੇ ਹੰਕਾਰ ਵਿੱਚ ਆ ਕੇ ਹੁਕਮ ਦਿੱਤਾ, ਇਹਨੂੰ ਹਾਥੀ ਦੇ ਮੋਹਰੇ ਸੁੱਟ ਕੇ ਮਾਰੋ। ਆਇਆ ਹਾਥੀ ਮਾਰਨ, ਕੀਤੇ ਦਰਸ਼ਨ, ਪੈਰਾਂ ਵਿੱਚ ਛੇਦਾ ਕੇ ਮੱਥਾ ਟੇਕ ਦਿੱਤਾ ਹਾਥੀ ਨੇ। ਬਾਦਸ਼ਾਹ ਨੇ ਮਾਰਿਆ ਮੱਥੇ ਤੇ ਹੱਥ, ਇਹਨੇ ਮੌਤ ਦੀ ਸ਼ਰਤ ਰੱਖ ਦਿੱਤੀ। ਕਹਿੰਦਾ, ਨਾਮਦੇਵ ਤੂੰ ਹਜ਼ਾਰਾਂ ਗਊਆਂ ਦੀ ਗੱਲ ਕਰਦਾ, ਤੈਨੂੰ ਦਿੱਤੀਆਂ ਸੱਤ ਘੜੀਆਂ, ਇੱਕੋ ਗਊ ਜਿਉਂਦੀ ਕਰਕੇ ਦੱਸ। ਅਗਰ ਨਾ ਜਿਉਂਦੀ ਹੋਈ, ਆ ਮੇਰੇ ਹੱਥ ਵਿੱਚ ਛੁਰੀ ਹੈ, ਤੇਰੀ ਗਰਦਨ ਤੇ ਚੱਲੇਗੀ। ਔਰ ਜਦੋਂ ਜਦੋਂ ਜ਼ਾਲਮਾਂ ਨੇ ਜ਼ੁਲਮ ਕੀਤੇ, ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ। ਗਊ ਜਿਉਂਦੀ ਹੋਈ, ਬਾਦਸ਼ਾਹ ਪੈਰੀਂ ਪਿਆ। ਅਠਾਰਾਂ ਸਾਲ ਪੰਜਾਬ 'ਚ ਰਹੇ, ਪਿੰਡ ਕ ਬਸੀ ਪਠਾਣਾ ਸਾਢੇ ਤਿੰਨ ਸਾਲ। ਸ਼੍ਰੀ ਤਰਨ ਤਾਰਨ ਸਾਹਿਬ ਤੋਂ ਖਡੂਰ ਸਾਹਿਬ ਨੂੰ ਜਾਈਏ ਤੇ ਭੂਤ ਪਿੰਡ ਪੁਰਾਣਾ ਪਿੰਡ ਹੈ, ਅੱਜ ਰਾਮਪੁਰਾ, ਮਾਂ ਦਾ ਪੁੱਤਰ ਜਿਉਂਦਾ ਕੀਤਾ। ਮਰੜੀ ਕਲਾਂ ਸੰਗਤਾਂ ਨੂੰ ਤਾਰਿਆ, ਬੱਚਿਆਂ ਦੀਆਂ ਦਾਤਾਂ ਬਖਸ਼ੀਆਂ। ਧਾਰੀਵਾਲ ਸੱਖੋਵਾਲ ਰਾਮਿਆਣਾ ਤਾਰਦੇ। ਪਿੰਡ ਭੱਠੀਵਾਲ ਬਾਬਾ ਵੇਲੇ ਹੀ ਤੁਰਿਆ ਜਾਣਾ, ਕਣਕ ਵਢਾ, ਕਣਕ ਵੱਢੀ, ਭਰੀਆਂ ਬਲੀਆਂ ਬਾਬਾ ਜੀ ਨੂੰ ਭਰੀ ਚੁਕਾਈ, ਇੱਕ ਭਰੀ ਨਹੀਂ ਸਾ ਸਾਰੇ ਖੇਤਾਂ ਦੀਆਂ ਭਰੀਆਂ ਬਾਹ ਬਰੋਲੇ ਵਾਂਗੂ ਉੱਡਦੀਆਂ ਫਿਰਦੀਆਂ ਸੀ। ਆ ਗਏ ਪੈਰੀਂ ਪੈ ਗਏ, ਮਾਫੀ ਮੰਗੀ, ਸੇਵਾਦਾਰ ਬਣੇ। ਫਿਰ ਸੰਗਤ ਲਈ ਭੱਟੀਵਾਲ ਦੀ ਲੋਕਾਂ ਲਈ ਬਾਬਾ ਨਾਮਦੇਵ ਜੀ ਨੇ ਪਾਣੀ ਪੀਣ ਲਈ ਖੂਹ ਵੀ ਲਵਾਇਆ। ਅੱਸੀ ਸਾਲ ਸੇਵਾ ਕਰਕੇ ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ, ਦੋ ਮਾਘ ਦਾ ਦਿਨ ਪੰਦਰਾਂ ਜਨਵਰੀ ਨੂੰ ਬਾਬਾ ਜੀ ਜੋਤੀ ਜੋਤ ਸਮਾਏ। ਅੱਜ ਸੰਗਰੂਰ ਤੋਂ ਚੱਲ ਕੇ ਜੋ ਦੇਸ਼ ਵਿਦੇਸ਼ ਦੀਆਂ ਖਬਰਾਂ ਦਿੰਦੇ ਨੇ, ਵੀਰ ਜੀ ਹੁਣੀ ਆਏ ਹੋਏ ਨੇ, ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੀ ਸੇਵਾ ਨੂੰ ਦਰ ਤੇ ਪ੍ਰਵਾਨ ਕਰੇ, ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰੱਖੇ। ਸਾਰੀ ਸੰਗਤ ਨੂੰ ਜੀ ਆਇਆਂ, ਸੁੱਖ ਹੋਵੇ, ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।